ਹਾਂਜੀ ਬਾਈ।
ਹਾਂਜੀ, ਕੀ ਮਾਮਲਾ ਜੀ ਇਹ?
ਇਹ ਮਾਮਲਾ ਜੀ ਇਉਂ ਹੋਇਆ ਜੀ, ਇੱਕ ਆਪਣਾ ਜ਼ਮੀਨ ਵੇਚੀ ਸੀਗੀ ਅਸੀਂ।
ਕਿਹੜੀ ਜਗ੍ਹਾ ਤੇ?
ਆਪਣੇ ਆਹ ਧਾਂਦਲੇ ਵਾਲੇ ਰਸਤੇ 'ਤੇ ਹੀ ਆ ਜ਼ਮੀਨ ਪੈਂਦੀ ਅਤੇ ਸੜਕ 'ਤੇ ਪਹੀ ਪੈਂਦੀ ਸੀਗੀ। ਇਹਨੇ ਸਾਤੋਂ ਜ਼ਮੀਨ ਲੈ ਲਈ।
ਕਿੰਨੇ?
ਪ੍ਰੇਮ ਸਿੰਘ ਬੱਬਰ ਨੇ, ਅਤੇ ਔਰ ਬੱਬਰ ਕਹਿੰਦੇ ਆ ਇਹਨੂੰ, ਅਤੇ ਅਜੀਤ ਸਿੰਘ ਇਹਦੇ ਪ- ਪਿਤਾ ਦਾ ਨਾਮ। ਇਹਨੇ ਮੇਰੇ ਤੋਂ ਜ਼ਮੀਨ ਖਰੀਦੀ ਸੀਗੀ ਰਘਵੀਰ ਸਿੰਘ ਅਤੇ ਦਲਜਿੰਦਰ ਸਿੰਘ ਤੋਂ। ਉਹ ਜ਼ਮੀਨ ਅੱਠ ਵਜੇ ਖਰੀਦਣ 'ਤੇ ਇਹਨੇ ਥੋੜ੍ਹੇ ਥੋੜ੍ਹੇ ਪੈਸੇ ਦਿੱਤੇ, ਉਦੋਂ ਦਾ ਬਿਆਨਾ ਸਾਨੂੰ ਭੋਰ ਭੋਰ ਦਿੱਤਾ। ਉਦੋਂ ਬਾਅਦ ਇਹਨੇ ਥੋੜ੍ਹੇ ਟਾਈਮ ਬਾਅਦ ਮੇਰੇ ਭਰਾ ਭਰਾ ਬਿਮਾਰ ਹੋ ਗਿਆ ਮੇਰਾ, ਅਤੇ ਉਹ ਭਰਾ ਬਿਮਾਰ ਹੋਣ ਕਰਕੇ ਅਸੀਂ ਭਰਾ ਦਾ ਨਾਮ ਗਰਦੌਰ ਸਿੰਘ, ਅਤੇ ਉਹ ਬਿਮਾਰ ਹੋਣੇ ਅਤੇ ਉਹ ਅਸੀਂ ਇਹਦੇ ਕੋਲ ਗਏ, ਮੈਂ ਅਤੇ ਡੈਡੀ, ਵੀ ਅਸੀਂ ਵੀ ਤੂੰ ਸਾਨੂੰ ਪੈਸੇ ਦੇ ਦੇ, ਸਾਨੂੰ ਪੈਸਿਆਂ ਦੀ ਲੋੜ ਆ।
ਕੀ ਨਾਮ ਸੀ ਭਰਾ ਦਾ?
ਅਤੇ ਇਹਨੇ ਪੈਸੇ ਥੋੜ੍ਹੇ ਜਿਹੇ ਦੇ ਤੇ ਦੇਣ ਦੇ ਬਜਾਏ, ਲਿਖਣ ਦੇ ਬਜਾਏ ਇਹਨੇ ਸਾਨੂੰ ਪੰਜ ਕੁ ਲੱਖ ਰੁਪਏ ਦਾ ਚੈੱਕ ਦੇ ਕੇ ਡੈਡੀ ਦੇ ਨਾਂ ਦਾ, ਇਹਨੇ ਜਿਹੜੀ ਡੈਡੀ ਦੇ ਨਾਂ ਬਾਕੀ ਦੀ ਜ਼ਮੀਨ ਪਈ ਸੀਗੀ ਅਤੇ ਮੇਰੇ ਭਰਾ ਦੇ ਨਾਂ ਗਰਦੌਰ ਸਿੰਘ ਦੇ ਨਾਂ ਜ਼ਮੀਨ ਪਈ, ਦਲਜਿੰਦਰ ਸਿੰਘ ਦੇ ਨਾਂ ਪਈ ਸੀ ਫਾਦਰ ਸਾਹਿਬ ਦੇ ਮੇਰੇ, ਇਹਨੇ ਉਹ ਸਾਰੀ ਦਾ ਹੀ ਬਿਆਨਾ ਲਿਖ ਲਿਆ ਜੀ।
ਕਿੰਨੀ ਜ਼ਮੀਨ ਸੀ?
ਚਾਰ ਕਿੱਲੇ ਜ਼ਮੀਨ ਬਣਾ ਲਈ ਜੀ। ਇਹ ਬਾ ਉਹਨਾਂ ਸਰ ਬਾਰਾਂ ਵਿੱਘੇ ਉਹਨਾਂ ਨਾਂ ਸੀਗੀ, ਅੱਠ ਵਿੱਘੇ ਮੈਂ ਪਹਿਲਾਂ ਇਕੱਲੇ ਨੇ ਵੇਚੀ ਸੀਗੀ।
ਤੇ ਕਿੰਨਾ ਕੁ?
ਕੀ ਕੀ ਕੀਮਤ ਸੀਗੀ ਉਹਦੀ?
ਕੀਮਤ ਡੇਢ ਕਰੋੜ ਰੁਪਏ ਕਿੱਲੇ ਦੇ ਹਿਸਾਬ ਨਾਲ ਵੇਚੀ ਸੀਗੀ। ਅਤੇ ਇਹਨੇ ਜੀ ਆਪਦੇ ਆਪ ਹੀ ਬਸ ਉਹ ਤੋਂ ਬਾਅਦ ਉਹਦਾ ਬਿਆਨਾ ਬਣਾ ਲਿਆ ਜੀ, ਇਹ ਸਾਨੂੰ ਦਿੱਤਾ ਪੰਜ ਲੱਖ। ਅਤੇ ਉਹ ਗਦੌਰ ਸਿੰਘ ਜਿਹੜਾ ਭਰਾ ਮੇਰਾ ਬਿਮਾਰ ਹੋਇਆ, ਉਹਨੂੰ ਇਹ ਸਦਮਾ ਲੱਗ ਗਿਆ ਬਈ ਮੈਂ ਬਿਮਾਰ ਹੋਣ ਦੇ ਬਾਵਜੂਦ ਵੀ ਜਦੋਂ ਠੀਕ ਹੋ ਗਿਆ ਵੀ ਬਾਵਜੂਦ ਵੀ ਵੀ ਪ੍ਰੇਮ ਸਿੰਘ ਬੱਬਰ ਆ ਜਿਹੜਾ ਪੈਸੇ ਨਹੀਂ ਦੇ ਰਿਹਾ, ਮੇਰੇ ਇਲਾਜ ਲਈ ਵੀ ਨਹੀਂ ਦੇ ਰਿਹਾ, ਵੀ ਮੇਰੀ ਜ਼ਮੀਨ ਮੇਰੇ ਡੈਡੀ ਤੋਂ ਹੀ ਸਾਈਨ ਕਰਾ ਕੇ ਧੋਖੇ ਨਾਲ ਧੜੀ ਨਾਲ ਦੱਬ ਗਿਆ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਜੀ, ਜਿਹੜੇ ਡੀਲਰ ਨੇ ਵਿੱਚ ਮੈਂ ਉਹਨਾਂ ਨੂੰ ਲਿਜਾ ਕੇ ਵੀ ਮਿੰਨਤਾਂ ਕੀਤੀਆਂ, ਉਹਨਾਂ ਦੀ ਵੀ ਇਹਨੇ ਕੋਈ ਨਹੀਂ ਸੁਣੀ। ਮੈਂ ਖੁਦ ਇਕੱਲਾ ਜਾ ਕੇ ਯਾਰਾਂ ਦੋਸਤਾਂ ਨੂੰ ਲੈ ਕੇ ਵੀ ਨਾਲ ਜਾਂਦਾ ਰਿਹਾ, ਇਕੱਲਾ ਵੀ ਫੋਨ 'ਤੇ ਵੀ ਮਿੰਨਤਾਂ, ਮੇਰੀ ਘਰ ਵਾਲੀ ਵੀ ਫੋਨ ਕਰਦੀ ਰਹੀ ਆ, ਮੇਰਾ ਡੈਡੀ ਵੀ ਕਰਦਾ ਰਿਹਾ ਵਾ, ਪਰ ਇਹਨੇ ਸਾਡੀ ਇੱਕ ਨਹੀਂ ਸੁਣੀ। ਡੈਡੀ ਮੇ- ਮੇਰਾ ਟਰੈਕਟਰ ਵਿਕ ਗਿਆ, ਮੈਂ ਕ- ਗਹਿਣੇ ਧਰਿਆ ਗਿਆ, ਮੇਰੀ ਪਹਿਲਾਂ ਪਿਛਲੇ ਸਾਲ ਟਰਾਲੀ ਵਿਕ ਗਈ ਹੈਂ ਅਤੇ ਵੇਚਣੀ ਪੈ ਗਈ ਮੈਨੂੰ ਨਵੀਂ।
ਤੇ ਭਾਈ ਪਰਚਾ ਦਰਜ ਹੋ ਗਿਆ?
ਹਾਂ, ਪਰਚਾ ਦਰਜ ਹੋ ਗਿਆ ਜੀ, ਪ੍ਰਸ਼ਾਸਨ ਨੇ ਸਾਡੀ ਸੁਣੀ ਅਤੇ ਪਰਚਾ ਦਰਜ ਹੋ ਗਿਆ ਇਹਨਾਂ 'ਤੇ।
ਕੋਈ ਰਾਜਨੀਤੀ ਸੰਬੰਧ ਵੀ, ਰਾਜਨੀਤੀ ਕੋਈ ਪ੍ਰੈਸ਼ਰ ਪਿਆ ਸੀਗਾ ਪੁਲਿਸ ਦੇ ਉੱਤੇ?
ਨਾ ਜੀ ਨਾ, ਉਹ 'ਤੇ ਇਹਦਾ ਆਪਣਾ ਹਾਂਜੀ।
ਹਾਂਜੀ।
ਅਤੇ ਬਾਕੀ ਹੁਣ ਅਸੀਂ ਪ੍ਰਸ਼ਾਸਨ ਕੋਲ ਇਹੀ ਗੁਹਾਰ ਲਾਈ ਆ ਵੀ ਸਾਨੂੰ ਇਨਸਾਫ ਦਿਵਾਓ, ਅਤੇ ਮੇਰੇ ਭਰਾ ਦੀ ਡੈਥ ਹੋ ਗਈ ਅਤੇ ਇਹੀ ਕਰਕੇ ਡੈਥ।
ਤੋ ਕੋਈ ਪੋਲੀਟੀਕਲ ਸੀਗਾ ਪ੍ਰੈਸ਼ਰ ਸੀਗਾ ਪ੍ਰਸ਼ਾਸਨ ਤੇ?
ਪ੍ਰਸ਼ਾਸਨ 'ਤੇ ਪ੍ਰੈਸ਼ਰ ਪਾ ਰਿਹਾ ਵਾ ਅਤੇ ਕੋਈ ਰਵਨੀਤ ਸਿੰਘ ਬਿੱਟੂ ਦਾ ਕੋਈ ਪੀਏ ਪੂਏ ਆ, ਕੋਈ ਵੀ ਹੋਊਗਾ, ਮੈਂ ਤਾਂ ਜਾਣਦਾ ਨਹੀਂ ਉਹਨੂੰ, ਅਤੇ ਨਾਂ 'ਤੇ ਵਾਕਫ ਨਹੀਂ ਇੰਨਾ, ਅਤੇ ਉਹਦੇ ਤੋਂ ਪ੍ਰੈਸ਼ਰ ਪਵਾ ਰਿਹਾ ਵਾ।
ਕੋਈ ਨਾਮ ਉਹਦਾ, ਕੋਈ ਨਾਮ ਤਾਂ ਹੋਊਗਾ।
ਨਾਮ ਉਹਦਾ ਨਹੀਂ ਮੈਨੂੰ ਗੁਰਦੀਪ ਸਿੰਘ ਚੱਕ ਆ ਜੀ ਉਹਦਾ ਨਾਮ, ਕੋਈ ਇਹੋ ਜਿਹਾ ਨਾਮ ਆ ਉਹਦਾ ਕੋਈ, ਗੁਰਦੀਪ ਸਿੰਘ ਚੱਕ। ਉਹ ਤੋਂ ਪ੍ਰੈਸ਼ਰ ਪਵਾ ਰਿਹਾ ਵਾ ਪ੍ਰਸ਼ਾਸਨ 'ਤੇ, ਪਰ ਪ੍ਰਸ਼ਾਸਨ ਨੇ ਇਹ ਗੁਹਾਰ ਲਾਈ ਆ, ਸਾਨੂੰ ਦੱਸਿਆ, ਸਾਨੂੰ ਕਿਹਾ ਵਾ ਵੀ ਜੋ ਇਨਸਾਫ ਹੋਊਗਾ ਤੁਹਾਨੂੰ ਉਹ ਮਿਲੂਗਾ ਤੁਹਾਡਾ। ਅਤੇ ਅਸੀਂ ਇਹੀ ਕਹਿੰਦੇ ਹਾਂ ਜੀ, ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਭਰਾ ਦੀ ਤਾਂ ਡੈਥ ਹੋ ਗਈ, ਮੇਰੇ ਫਾਦਰ ਸਾਹਿਬ ਦਲਜਿੰਦਰ ਸਿੰਘ ਬਹੁਤ ਬੈਠ ਨੇ ਅਤੇ ਉਹਨਾਂ ਦਾ ਹਾਰਟ ਦੇ ਮਰੀਜ਼ ਨੇ, ਉਹਨਾਂ ਦੀ ਜ਼ਮੀਨ ਵੀ ਗਈ ਹੋਈ ਆ ਕਿਉਂਕਿ ਇਹਨੇ ਲਿਖੀ ਹੋਈ ਆ ਸਾਰੀ। ਅਤੇ ਹੁਣ ਸਾਨੂੰ ਮੈਨੂੰ ਜਾਨਲੇਵਾ ਖਤਰਾ ਜੇ ਕੋਈ।
ਤੇ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਉਹਦੇ 'ਤੇ ਪਰਚਾ ਹੋਣਾ ਚਾਹੀਦਾ ਕ- ਬ- ਪ੍ਰੇਮ ਸਿੰਘ ਬੱਬਰ 'ਤੇ ਉਰਫ ਜੀਤ ਸਨ of Jeet Singh, ਉਹਦੇ 'ਤੇ ਪਰਚਾ ਹੋਣਾ ਚਾਹੀਦਾ।
ਕਿਹਤੇ?
ਉਹ ਉਹ ਮਿਕਸ ਵਿੱਚ ਰਹਿੰਦਾ ਵਾ।
ਕੋਈ ਪਰਚਾ ਹੋਇਆ ਵੀ ਹੈ?
ਅਤੇ ਪਹਿਲਾਂ ਅ, ਪਹਿਲਾਂ ਤੇ ਉਹਨੇ ਕਈ ਪਰਚੇ ਨੇ ਉਹ ਚੱਲਦੇ ਹੋਣਗੇ, ਕਈਆਂ ਨਾਲ ਉਹਨੇ ਇਹ ਧੋਖੇਧੜੀਆਂ ਕੀਤੀਆਂ ਨੇ, ਠੀਕ ਹੈ ਜੀ। ਅਤੇ ਉਹਦਾ ਕੰਮ ਹੀ ਇਹ ਆ, ਥੋੜ੍ਹੇ ਬਹੁਤੇ ਪੈਸੇ ਦੇਣੇ, ਲੱਖ ਦੋ ਲੱਖ ਦੇ ਕੇ। ਮੇਰੇ ਨਾਲ ਦੀਆਂ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਕਿੱਲੇ ਵਾਲਿਆਂ ਨੂੰ ਲੱਖ, ਦੋ ਕਿੱਲੇ ਵਾਲਿਆਂ ਨੂੰ ਦੋ ਲੱਖ ਦੇ ਕੇ ਤਿੰਨ ਤਿੰਨ ਚਾਰ ਚਾਰ ਸਾਲ ਹੋ ਗਏ ਫਸਾ ਕੇ ਰੱਖਿਆ। ਜੇ ਕੋਈ ਵੇਚਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਕਹਿੰਦਾ ਸਟੇਅ ਲਾ ਦੂੰ, ਧਮਕੀ ਨਾਲ ਇੱਕ ਦੋ ਮੁੰਡੇ ਮਰ ਵੀ ਗਏ ਇਸ ਕਾਰਨ।
ਤੇ ਕੋਈ ਬੰਦਾ ਅੱਗੇ ਆ- ਆਉਂਦਾ ਨਹੀਂ, ਬੋਲ ਬੋਲਦਾ ਨਹੀਂ ਕੋਈ?
ਡਰਦੇ ਆ ਜੀ, ਇਹ ਗੁੰਡੇ ਟਾਈਪ ਦਾ ਬੰਦਾ, ਇਹਦੇ ਇਹ ਨਹੀਂ ਪਤਾ ਵੀ ਇਹ ਮੇਰੇ 'ਤੇ ਵੀ ਅੱਗੇ ਕੋਈ ਆਪਣੇ ਜਵੱਦੀ ਦਾ ਜੋ ਜਵੱਦੀ ਦਾ ਜੋਰਾ ਸਿੰਘ ਹੁੰਦਾ ਸੀਗਾ, ਉਹਦੇ ਭਤੀਜੇ ਵੀ ਨੇ, ਉਹਦੇ ਭਾਈ ਵੀ ਨੇ, ਉਹਨਾਂ ਦੀ ਜ਼ਮੀਨ ਇਹਨੇ ਹੜੱਪ ਕੀਤੀ ਅਤੇ ਉਹ ਹੜੱਪ ਕਰ ਗਿਆ ਸਾਰੀ ਇਹ ਜ਼ਮੀਨ ਕਰਕੇ, ਉਹਨਾਂ ਨੂੰ ਧਮਕਾਉਂਦਾ ਡਰਾਉਂਦਾ ਅਤੇ ਉਹ ਜੋਰੇ 'ਤੇ ਇਹਨੇ ਪਰਚਾ ਆਪ ਪਵਾਇਆ, ਆਪ ਛਡਾਉਣ ਦੇ ਵਿੱਚ ਬਣ ਗਿਆ, ਆਪ ਹੀ ਸਾਰਾ ਕੁਝ ਹੋ ਗਿਆ।
ਨਹੀਂ, ਪੁਲਿਸ ਪ੍ਰਸ਼ਾਸਨ ਤੋਂ ਉੱਪਰ ਹੋ ਗਿਆ ਜੀ ਇਹ ਬੰਦਾ ਇਹ?
ਅੰਦਰ ਬੈਠੇ ਸਾਈਨ ਕਰਾ ਕੇ ਜੀ, ਸਾਡੇ ਉਹ ਘਰਾਂ ਦਾ ਬੰਦਾ ਸੀ ਅਤੇ ਉਹ ਐਨ ਪੂਰਾ ਇਹਨੇ ਜਾਣੀ ਉਹ ਜ਼ਮੀਨ 'ਤੇ ਕਬਜ਼ਾ ਕੀਤਾ, ਇਹਦਾ ਇਹ ਮੂੰਹ ਪਿਆ ਹੋਇਆ ਜੀ।
ਠੀਕ ਠੀਕ।
ਇਹ ਮਾਮਲਾ ਜੀ ਇਉਂ ਹੋਇਆ ਜੀ, ਇੱਕ ਆਪਣਾ ਜ਼ਮੀਨ ਵੇਚੀ ਸੀਗੀ ਅਸੀਂ।
ਕਿਹੜੀ ਜਗ੍ਹਾ ਤੇ?
ਆਪਣੇ ਆਹ ਧਾਂਦਲੇ ਵਾਲੇ ਰਸਤੇ 'ਤੇ ਹੀ ਆ ਜ਼ਮੀਨ ਪੈਂਦੀ ਅਤੇ ਸੜਕ 'ਤੇ ਪਹੀ ਪੈਂਦੀ ਸੀਗੀ। ਇਹਨੇ ਸਾਤੋਂ ਜ਼ਮੀਨ ਲੈ ਲਈ ਪ੍ਰੇਮ ਸਿੰਘ ਬੱਬਰ ਨੇ, ਅਤੇ ਔਰ ਬੱਬਰ ਕਹਿੰਦੇ ਆ ਇਹਨੂੰ, ਅਤੇ ਅਜੀਤ ਸਿੰਘ ਆ ਇਹਦੇ ਪ- ਪਿਤਾ ਦਾ ਨਾਮ। ਇਹਨੇ ਮੇਰੇ ਤੋਂ ਜ਼ਮੀਨ ਖਰੀਦੀ ਸੀਗੀ ਰਘਵੀਰ ਸਿੰਘ ਅਤੇ ਦਲਜਿੰਦਰ ਸਿੰਘ ਤੋਂ। ਉਹ ਜ਼ਮੀਨ ਅੱਠ ਵਜੇ ਖਰੀਦਣ 'ਤੇ ਇਹਨੇ ਥੋੜ੍ਹੇ ਥੋੜ੍ਹੇ ਪੈਸੇ ਦਿੱਤੇ, ਕੁਝ ਉਹਦਾ ਬਿਆਨਾ ਸਾਨੂੰ ਭੋਰ ਭੋਰ ਦਿੱਤਾ। ਉਦੋਂ ਬਾਅਦ ਇਹਨੇ ਥੋੜ੍ਹੇ ਟਾਈਮ ਬਾਅਦ ਮੇਰੇ ਭਰਾ ਭਰਾ ਬਿਮਾਰ ਹੋ ਗਿਆ ਮੇਰਾ, ਅਤੇ ਉਹ ਭਰਾ ਬਿਮਾਰ ਹੋਣ ਕਰਕੇ ਅਸੀਂ ਭਰਾ ਦਾ ਨਾਮ ਗੁਰਦੌਰ ਸਿੰਘ, ਅਤੇ ਉਹ ਬਿਮਾਰ ਹੋਣੇ ਅਤੇ ਉਹ ਅਸੀਂ ਇਹਦੇ ਕੋਲ ਗਏ, ਮੈਂ ਅਤੇ ਡੈਡੀ, ਵੀ ਅਸੀਂ ਵੀ ਤੂੰ ਸਾਨੂੰ ਪੈਸੇ ਦੇ ਦੇ, ਸਾਨੂੰ ਪੈਸਿਆਂ ਦੀ ਲੋੜ ਆ।
ਕੀ ਨਾਮ ਸੀ ਭਰਾ ਦਾ?
ਅਤੇ ਇਹਨੇ ਪੈਸੇ ਥੋੜ੍ਹੇ ਜਿਹੇ ਦੇਣ ਦੇ ਦੇਣ ਦੇ ਬਜਾਏ, ਲਿਖਣ ਦੇ ਬਜਾਏ ਇਹਨੇ ਸਾਨੂੰ ਪੰਜ ਕੁ ਲੱਖ ਰੁਪਏ ਦਾ ਚੈੱਕ ਦੇ ਕੇ ਡੈਡੀ ਦੇ ਨਾਂ ਦਾ, ਇਹਨੇ ਜਿਹੜੀ ਡੈਡੀ ਦੇ ਨਾਂ ਬਾਕੀ ਦੀ ਜ਼ਮੀਨ ਪਈ ਸੀਗੀ ਅਤੇ ਮੇਰੇ ਭਰਾ ਦੇ ਨਾਂ ਗੁਰਦੌਰ ਸਿੰਘ ਦੇ ਨਾਂ ਜ਼ਮੀਨ ਪਈ, ਦਲਜਿੰਦਰ ਸਿੰਘ ਦੇ ਨਾਂ ਪਈ ਸੀ ਫਾਦਰ ਸਾਹਿਬ ਦੇ ਮੇਰੇ, ਇਹਨੇ ਉਹ ਸਾਰੀ ਦਾ ਹੀ ਬਿਆਨਾ ਲਿਖ ਲਿਆ ਜੀ।
ਕਿੰਨੀ ਜ਼ਮੀਨ ਸੀ?
ਚਾਰ ਕਿੱਲੇ ਜ਼ਮੀਨ ਬਣਾ ਲਈ ਜੀ। ਇਹ ਬਾ- ਉਹਨਾਂ ਸਰ ਬਾਰਾਂ ਵਿਘੇ ਉਹਨਾਂ ਨਾਲ ਸੀਗੀ, ਅੱਠ ਵਿਘੇ ਮੈਂ ਪਹਿਲਾਂ ਇਕੱਲੇ ਨੇ ਵੇਚੀ ਸੀਗੀ।
ਤੇ ਕਿੰਨਾ ਕੁ?
ਕੀ ਕੀ ਕੀਮਤ ਸੀਗੀ ਉਹਦੀ?
ਕੀਮਤ ਡੇਢ ਕਰੋੜ ਰੁਪਏ ਕਿੱਲੇ ਦੇ ਹਿਸਾਬ ਨਾਲ ਵੇਚੀ ਸੀਗੀ ਤੇ ਇਹਨੇ ਜੀ ਆਪਦੇ ਆਪ ਹੀ ਬਸ ਉਸ ਤੋਂ ਬਾਅਦ ਉਹਦਾ ਬਿਆਨਾ ਬਣਾ ਲਿਆ ਜੀ, ਇਹ ਸਾਨੂੰ ਦਿੱਤਾ ਪੰਜ ਲੱਖ। ਤੇ ਉਹ ਗਦੌਰ ਸਿੰਘ ਜਿਹੜਾ ਭਰਾ ਮੇਰਾ ਬਿਮਾਰ ਹੋਇਆ, ਉਹਨੂੰ ਇਹ ਸਦਮਾ ਲੱਗ ਗਿਆ ਬਈ ਮੈਂ ਬਿਮਾਰ ਹੋਣ ਦੇ ਬਾਵਜੂਦ ਵੀ ਜਦੋਂ ਠੀਕ ਹੋ ਗਿਆ ਵੀ ਬਾਵਜੂਦ ਵੀ ਵੀ ਪ੍ਰੇਮ ਸਿੰਘ ਬੱਬਰਾ ਜਿਹੜਾ ਪੈਸੇ ਨਹੀਂ ਦੇ ਰਿਹਾ, ਮੇਰੇ ਇਲਾਜ ਲਈ ਵੀ ਨਹੀਂ ਦੇ ਰਿਹਾ, ਵੀ ਮੇਰੀ ਜ਼ਮੀਨ ਮੇਰੇ ਡੈਡੀ ਤੋਂ ਹੀ ਸਾਈਨ ਕਰਾ ਕੇ ਧੋਖੇ ਨਾਲ ਧੜੀ ਨਾਲ ਦੱਬ ਗਿਆ। ਮੈਂ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਜੀ, ਜਿਹੜੇ ਡੀਲਰ ਨੇ ਵਿੱਚ ਮੈਂ ਉਹਨਾਂ ਨੂੰ ਲਿਜਾ ਕੇ ਵੀ ਮਿੰਨਤਾਂ ਕੀਤੀਆਂ, ਉਹਨਾਂ ਦੀ ਵੀ ਇਹਨੇ ਕੋਈ ਨਹੀਂ ਸੁਣੀ। ਡੈਡੀ ਮੈਂ ਮੇਰਾ ਟਰੈਕਟਰ ਵਿਕ ਗਿਆ, ਮੈਂ ਕ- ਗਹਿਣੇ ਧਰਿਆ ਗਿਆ, ਮੇਰੀ ਪਹਿਲਾਂ ਪਿਛਲੇ ਸਾਲ ਟਰਾਲੀ ਵਿਕ ਗਈ। ਹਾਂ, ਪਰਚਾ ਦਰਜ ਹੋ ਗਿਆ ਜੀ, ਪ੍ਰਸ਼ਾਸਨ ਨੇ ਸਾਡੀ ਸੁਣੀ ਤੇ ਪਰਚਾ ਦਰਜ ਹੋ ਗਿਆ।
ਕੋਈ ਇਲਾਜ?
ਪ੍ਰਸ਼ਾਸਨ ਤੇ ਪ੍ਰੈਸ਼ਰ ਪਾ ਰਿਹਾ ਵਾ ਤੇ ਕੋਈ ਰਵਨੀਤ ਸਿੰਘ ਬਿੱਟੂ ਦਾ ਕੋਈ ਪੀਏ ਪੂਏ ਆ, ਕੋਈ ਵੀ ਹੋਊਗਾ, ਮੈਂ ਤੇ ਜਾਣਦਾ ਨਹੀਂ ਉਹਨੂੰ, ਤੇ ਨਾਂ ਤੇ ਵਾਕਫ ਨਹੀਂ ਇੰਨਾ, ਤੇ ਉਹਦੇ ਤੋਂ ਪ੍ਰੈਸ਼ਰ ਪਵਾ ਰਿਹਾ। ਗੁਰਦੀਪ ਸਿੰਘ ਚੱਕ ਆ ਜੀ ਉਹਦਾ ਨਾਮ, ਕੋਈ ਇਹੋ ਜਿਹਾ ਨਾਮ ਆ ਉਹਦਾ ਕੋਈ ਗੁਰਦੀਪ ਸਿੰਘ ਚੱਕ, ਉਹ ਤੋਂ ਪ੍ਰੈਸ਼ਰ ਪਵਾ ਰਿਹਾ ਵਾ ਪ੍ਰਸ਼ਾਸਨ ਤੇ। ਪਰ ਪ੍ਰਸ਼ਾਸਨ ਨੇ ਇਹ ਗੁਹਾਰ ਲਾਈ ਆ, ਸਾਨੂੰ ਦੱਸਿਆ, ਸਾਨੂੰ ਕਿਹਾ ਵਾ ਵੀ ਜੋ ਇਨਸਾਫ ਹੋਊਗਾ ਤੁਹਾਨੂੰ ਉਹ ਮਿਲੂਗਾ ਤੁਹਾਡਾ।
ਸਾਨੂੰ ਇੱਕ ਰਘਵੀਰ ਸਿੰਘ ਦੇ ਵੱਲੋਂ ਜੀ ਇੱਕ ਸਾਨੂੰ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਉਹਦੇ ਬ੍ਰਦਰ ਦੀ ਇੱਦਾਂ ਕਰਕੇ ਦੌਰਾਨੇ ਇਲਾਜ ਜਿਹੜੀ ਆ ਮੌਤ ਹੋ ਗਈ ਹੈ। ਉਹਦੇ ਜੋ ਐਲੀਗੇਸ਼ਨਸ ਲਗਾਏ ਸੀਗੇ, ਇੱਕ ਪ- ਪ੍ਰੇਮ ਸਿੰਘ ਨਾਮ ਦੇ ਪਰਸਨ ਉੱਪਰ ਲਗਾਏ ਸੀ, ਪ੍ਰੇਮ ਸਿੰਘ ਸਨ of Jeet Singh Dhandra ਤੋਂ। ਉਹਦੇ ਰਿਗਾਰਡਿੰਗ ਉਹਨਾਂ ਦੇ ਬਿਆਨ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਸੀ।
ਮੈਡਮ, ਉਹਨਾਂ ਵੱਲੋਂ ਇੱਕ ਇਹ ਵੀ ਕਿਹਾ ਗਿਆ ਵਾ ਵੀ ਰਵਨੀਤ ਸਿੰਘ ਬਿੱਟੂ ਦਾ ਕੋਈ ਪੀਏ ਆ ਜਿਹੜਾ ਉਹਨਾਂ ਪ੍ਰਸ਼ਾਸਨ ਤੇ ਇੱਕ ਦਬਾਅ ਪਾ ਰਿਹਾ ਸੀ ਵੀ ਇਹ ਪਰਚਾ ਦਰਜ ਨਾ ਹੋਵੇ, ਇਹਦੇ ਬਾਰੇ ਕੀ ਕਹਿਣਾ?
ਸਾਡੇ ਕੋਲ ਜਿਸ ਟਾਈਮ ਦੀ ਇੰਟੀਮੇਸ਼ਨ ਆਈ, ਸਾਡਾ ਇੱਕ ਘੰਟੇ ਅੰਦਰ ਐਫ ਆਈ ਆਰ ਦਰਜ ਹੋ ਗਈ। ਕਿਸੇ ਵੱਲੋਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਨਹੀਂ ਹੈਗਾ, ਜੋ ਚੀਜ਼ ਹੈਗੀ ਜਸਟਿਸ ਮਿਲੂਗਾ ਜੀ ਉਹ ਚੀਜ਼।
ਤੇ ਹੁਣ ਕੀ ਅੱਗੇ ਕਾਰਵਾਈ ਹੋਊ?
ਤੇ ਮੈਡਮ ਜੀ, ਕਿਹੜੀ ਧਾਰਾ ਧਾਰਾ ਕਿਹੜੀ ਲਾਈ ਗਈ ਇਹਦੀ?
ਇੱਕ ਸੌ ਪੰਜ ਦੇ ਤਹਿਤ ਕੀਤੀ ਗਈ ਜੀ ਕਾਰਵਾਈ, ਇੱਕ ਸੌ ਪੰਜ ਬੀ ਐਨ ਐਸ।
ਤੇ ਮੈਡਮ, ਤੇ ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ?
ਨਹੀਂ, ਗ੍ਰਿਫਤਾਰੀ ਫਿਲਹਾਲ ਹਾਲੇ ਕੋਈ ਨਹੀਂ ਹੋਈ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ ਜੀ।
ਇੱਕੋ ਬੰਦੇ ਤੇ ਹੈਗੀ ਐਫ ਆਈ ਆਰ?
ਹਾਂਜੀ, ਇੱਕ ਬੰਦੇ ਉੱਪਰ ਐਫ ਆਈ ਆਰ ਹੋਈ।
ਤੇ ਇਹ ਜ਼ਮੀਨ ਦਾ ਮਸਲਾ ਸੀਗਾ ਜੀ?
ਨਹੀਂ, ਜ਼ਮੀਨ ਦਾ ਮਸਲਾ ਨਹੀਂ ਸੀ, ਉਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਸੀਗਾ ਪ੍ਰੋਪਰਟੀ ਦਾ ਜਿਹੜਾ ਹੋ ਚੁੱਕਿਆ ਸੀ ਪਹਿਲਾਂ, ਅਤੇ ਉਹਦੇ ਚੱਲਦੇ ਹੋਏ ਹੀ ਉਹਨਾਂ ਦੀ ਆਪਸ ਦੇ ਵਿੱਚ ਪੈਸੇ ਪੈਂਡਿੰਗ ਸੀਗੇ ਪ੍ਰੋਪਰਟੀ ਦੇ ਰਿਗਾਰਡਿੰਗ, ਅਤੇ ਉਹਦੇ ਉਹਨਾਂ ਦੇ ਐਲੀਗੇਸ਼ਨ ਸੀਗਾ, ਉਸ ਮੁਤਾਬਿਕ ਹੀ ਐਫ ਆਈ ਆਰ ਦਰਜ ਕੀਤੀ ਗਈ।
ਜਿਨ੍ਹਾਂ ਤੇ ਐਫ ਆਈ ਆਰ ਦਰਜ ਹੋਈ ਹੈ, ਇਸ ਟਾਈਮ ਫਰਾਰ ਨੇ ਉਹ ਜੀ?
ਹਾਂਜੀ, ਇਸ ਮੈਂ ਫਰਾਰ।
ਤਾਂ।